ਇਹਦਾ ਬਹੁਤ ਚੜਾ ਲੱਗੀ,
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ?
ਇਹਦਾ ਬਹੁਤ ਚੜਾ ਲੱਗੀ।
Good morning. ਹੋਰ ਸੁਣਾਓ, ਕਿਵੇਂ ਹੋ?
ਲੈ ਕੇ ਖੈਰ ਮੇਰਾ ਰੋਜ਼ ਲੈ ਕੇ ਬੜਾ
ਠੀਕ ਠਾਕ? ਮੈਨੂੰ ਉਮੀਦ ਆ ਸਾਰੇ ਆਪਣੇ ਆਪਣੇ ਘਰ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਤੇ ਬਾਪੂ
ਸਾਰੇ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਹੋਵੋਗੇ, ਕੋਈ ਕਿਤੇ ਲੱਗਿਆ ਹੋਣਾ, ਕੋਈ ਕਿਤੇ।
ਸਤਨਾਮ ਬਾਪੂ ਨੇ,
ਤੇ ਬਾਰਿਸ਼ ਦੇ ਮੌਸਮ ਵਿੱਚ ਤਾਂ ਵੈਸੇ ਵੀ ਕੋਈ ਕੰਮ ਨਹੀਂ ਹੁੰਦਾ, ਸਾਰੇ ਅੰਦਰੋਂ ਅੰਦਰ ਹੀ ਕੰਮ ਹੁੰਦੇ ਨੇ।
ਸਤਨਾਮ ਸਤਨਾਮ ਬਾਬਾ ਜੀ, ਸਤਨਾਮ ਬਾਬਾ
ਤੇ ਬਾਰਿਸ਼ ਤੋਂ ਰੁਕਣ ਤੋਂ ਬਾਅਦ ਹੀ ਫਿਰ ਕੰਮ ਨਿਬੇੜੇ ਜਾਂਦੇ ਆ।
ਰੱਬ ਜੀ।
ਆਹ ਦੇਖੋ ਸਾਡੇ ਪਾਣੀ ਕਿੰਨਾ ਖੜ੍ਹ ਗਿਆ, ਪਾਣੀ ਬਹੁਤ ਖੜ੍ਹ ਗਿਆ ਦੇਖੋ ਸਾਰੇ, ਕਿਉਂਕਿ ਇੱਧਰੋਂ ਆਪਣਾ ਵਿਹੜਾ ਕੱਚਾ ਨਾ ਸਾਰਾ, ਤਾਂ ਕਰਕੇ
ਗੱਡੀ ਗੱਡੀ ਜਿਵੇਂ ਭਾਈ ਆ ਚਾਹੀਦਾ ਪੌੜੀ ਆਪਣਾ ਚੜਿਆ ਕਰ, ਪੌੜੀ ਆਪਣੀ ਚੜਿਆ ਕਰ, ਤੂੰ ਤਾਂ ਪੌੜੀ ਨਾਲ ਗੀਤ ਕਰ ਕਰ।
ਸਾਰਾ ਪਾਣੀ ਖੜ੍ਹ ਗਿਆ। ਇੱਧਰ ਨਹੀਂ ਖੜ੍ਹੇ, ਇੱਧਰੋਂ ਉੱਚਾ ਵਾ ਤੇ ਇੱਧਰ ਖੜ੍ਹ ਗਿਆ ਪਾਣੀ ਬਹੁਤ ਜ਼ਿਆਦਾ। ਹਜੇ ਵੀ ਬਹੁਤ ਜ਼ਿਆਦਾ ਮੀਂਹ ਆ ਗਿਆ ਤੇ ਲੱਗਦਾ ਬਹੁਤ ਜ਼ਿਆਦਾ ਮੀਂਹ ਆਊਗਾ ਹੁਣ ਫਿਰ। ਸਾਰੇ ਮੀਂਹ ਮੀਂਹ ਆ ਗਿਆ ਬਹੁਤ। ਲਓ ਜੀ, ਆਪਾਂ ਲਿਆਂਦੇ ਬਿਸਕੁਟ, ਸੰਧਾਰੇ ਵਾਲੇ ਬਿਸਕੁਟ ਹੁੰਦੇ ਆ ਜਿਹੜੇ, ਉਹ ਵਾਲੇ ਬਿਸਕੁਟ ਲਿਆਂਦੇ ਤੇ ਕੱਲ੍ਹ ਲੈ ਕੇ ਆਂਦੇ ਨੇ ਆਪਾਂ, ਤੇ ਥੋੜ੍ਹੇ ਜਿਹੇ ਖਾਧੇ, ਸਵਾਦ ਬਹੁਤ ਲੱਗਦੇ ਆ ਇਹ ਚਾਹ ਨਾਲ। ਆਟੇ ਦੇ ਬਣੇ ਹੁੰਦੇ ਆ ਇਹ, ਚੀਨੀ ਵਗੈਰਾ ਪਤਾ ਨਹੀਂ ਕੀ ਕੀ ਪੈਂਦਾ, ਮੈਨੂੰ ਇੰਨਾ ਨਹੀਂ ਪਤਾ ਹੈਗਾ, ਚੀਨੀ ਆਟੇ ਦਾ ਜ਼ਰੂਰ ਪਤਾ। ਲਓ ਲਿਆਂਦੇ ਥੋੜ੍ਹੇ ਜਿਹੇ ਬਿਸਕੁਟ, ਥੋੜ੍ਹਾ ਜਿਹਾ ਲਿਆਂਦਾ ਆਪਾਂ ਰਾਸ਼ਨ ਘਰ ਦਾ। ਆਹ ਦੇਖੋ, ਤਿੰਨ ਥੈਲੀਆਂ ਨੂਨ ਦੀਆਂ, ਨਮਕ ਟਾਟਾ, ਤੇ ਇੱਕ ਆਪਾਂ ਸਾਬਣ ਲਿਆਂਦਾ। ਇਹ ਕੱਪੜੇ ਬਹੁਤ ਵਧੀਆ ਧੋਂਦਾ ਵਾ, ਚਿੱਟੇ ਸਾਬਣ ਨਾਲ ਕੱਪੜੇ ਬਹੁਤ ਹੀ ਸੋਹਣੇ ਧੋਤੇ ਜਾਂਦੇ ਨੇ ਦੇਖੋ। ਤੇ ਮਤਲਬ ਸਰਫ ਨਾਲ ਤਾਂ ਆਪਾਂ ਮਤਲਬ ਮਸ਼ੀਨ ਵਿੱਚ ਕੱਢ ਲੈਂਦੇ ਹਾਂ, ਦਾਗ ਵਗੈਰਾ ਰਹਿ ਜਾਂਦੇ ਨੇ ਜਿਹੜੇ ਮਾੜੇ ਮੋਟੇ, ਤਾਂ ਉਹ ਵਾਈਟ ਸਾਬਣ ਨਹੀਂ ਹੁੰਦਾ ਜਿਹੜਾ, ਉਹਦੇ ਨਾਲ ਹੀ ਲਹਿੰਦੇ ਨੇ। ਤੇ ਲਓ ਜੀ, ਆਹ ਵੀ ਲੈ ਕੇ ਆਂਦਾ ਭਾਂਡੇ ਮਾਂਜਣ ਵਾਲਾ ਇੱਕ ਸਟੀਲ ਬੂਜ਼, ਸਟੀਲ ਬੂਜ਼ ਕਹਿੰਦੇ ਇਹਨੂੰ, ਹਾਂ ਸਟੀਲ ਬੂਜ਼ ਲਿਆਂਦਾ। ਤੇ ਆਪਾਂ ਟਾਟਾ ਨਮਕ ਵਰਤਦੇ ਹਾਂ, ਤੁਸੀਂ ਪਲੀਜ਼ ਜ਼ਰੂਰ ਦੱਸਿਓ ਕਿਹੜਾ ਕਿਹੜਾ ਨਮਕ ਵਰਤਦੇ ਹੋ ਤੁਸੀਂ। ਤੇ ਆਪਾਂ ਵਰਤਦੇ ਹਾਂ ਟਾਟਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਹੜਾ ਕਿਹੜਾ ਤੁਸੀਂ ਨਮਕ ਵਰਤਦੇ ਹੋ, ਪਲੀਜ਼ ਦੱਸਿਓ ਜ਼ਰੂਰ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਸਾਬਣ ਇੱਕ ਟਿੱਕੀ ਸਾਬਣ ਲਿਆਂਦੀ ਡਿਟੋਲ। ਡਿਟੋਲ ਸਾਬਣ ਬਹੁਤ ਹੀ ਵਧੀਆ ਹੁੰਦਾ ਹੈ, ਕੀਟਾਣੂ ਕਟਾਣੂ ਸਾਰੇ ਮਰ ਜਾਂਦੇ ਆ। ਤੇ ਵੈਸੇ ਵੀ ਡਿਟੋਲ ਸਾਬਣ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ। ਤੇ ਇਹਦਾ ਪ੍ਰਾਈਜ਼ ਕੁਛ ਜ਼ਿਆਦਾ ਨਹੀਂ ਹੈਗਾ, ਇਹ ਓਨਲੀ ਬਹੱਤਰ ਰੁਪਏ ਰੇਟ ਲਿਖਿਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਬਾਕੀ ਮੈਨੂੰ ਪਤਾ ਨਹੀਂ ਕਿੰਨੇ ਦੀ ਆਈ ਆ, ਮੰਮੀ ਹੁਣਾਂ ਨਹੀਂ ਪਤਾ, ਪਤਾ ਨਹੀਂ ਸਸਤੀ ਹੋਣੀ ਆ, ਉੱਦਾਂ ਹੀ ਲਿਖਿਆ ਹੋਣਾ ਇਹ, ਤੇ ਰੇਟ ਤਾਂ ਨਹੀਂ ਮੈਨੂੰ ਪਤਾ ਕੁਛ। ਲਓ ਜੀ, ਫਿਰ ਆਪਾਂ ਲਿਆਂਦੀ ਚਾਹ ਪੱਤੀ, ਦੋ ਪੈਕਟ, ਇੱਕ ਆ ਪਿਆ, ਇੱਕ ਆ ਸੀ। ਚਾਹ ਪੱਤੀ ਵੀ ਬਹੁਤ ਵਧੀਆ ਇਹ, ਇਹਦਾ ਪ੍ਰਾਈਜ਼ ਹੈਗਾ ਸੌ ਰੁਪਈਆ। ਤੇ ਆਪਾਂ ਇਹ ਚਾਹ ਵਰਤਦੇ ਹਾਂ, ਇਹ ਚਾਹ ਪੀਣ ਵਿੱਚ ਵੀ ਬਹੁਤ ਸਵਾਦ ਹੁੰਦੀ ਆ। ਤੇ ਦੋ ਪੈਕਟ ਲਿਆਂਦੇ ਆਪਾਂ, ਦੇਖੋ। ਤੇ ਸਰਫ ਦਾ ਪੈਕਟ ਲਿਆਂਦਾ ਆਪਾਂ ਇੱਕ, ਆਪਾਂ ਇੱਕ ਸਰਫ ਦਾ ਪੈਕਟ ਲਿਆਂਦਾ, ਦੇਖੋ। ਇਹ ਵੀ ਸਰਫ ਬਹੁਤ ਵਧੀਆ ਹੁੰਦਾ ਵਾ, ਵੀ ਵ ਵੀ ਲੈਬ। ਇਹ ਸਰਫ ਬਹੁਤ ਵਧੀਆ ਹੁੰਦਾ, ਵਰਤ ਕੇ ਪਤਾ ਲੱਗਦਾ ਵਾ ਸਰਫ ਦਾ। ਤੇ ਲਓ ਜੀ, ਆਪਾਂ ਤੁਹਾਨੂੰ ਸਾਰਾ ਦਿਖਾਇਆ ਰਾਸ਼ਨ, ਬਿਸਕੁਟ, ਤੇ ਆਪਾਂ ਅਚਾਰ ਵੀ ਪਾਇਆ ਹੋਇਆ ਅੰਬ ਦਾ। ਦੇਖੋ, ਅੰਬ ਦਾ ਅਚਾਰ ਬਹੁਤ ਟੇਸਟੀ ਆ, ਤੇ ਆਪਾਂ ਰੋਟੀ ਨਾਲ ਖਾਂਦੇ ਹੁੰਦੇ ਹਾਂ ਇਹਨੂੰ। ਥੋੜ੍ਹੇ ਕੁ ਦਿਨ ਹੋਏ ਪਾਏ ਇਹਨੂੰ ਅਚਾਰ ਅੰਬ ਦਾ, ਤੇ ਬਹੁਤ ਹੀ ਟੇਸਟੀ ਬਣਿਆ ਅੰਬ ਦਾ ਅਚਾਰ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼ ਚੈਨਲ ਨੂੰ। ਲਓ ਜੀ, ਇਹ ਵੀ ਪਕੌੜੇ ਲਿਆਂਦੇ ਆਪਾਂ ਨੇ ਰਾਸ਼ਨ ਦੇ ਵਿੱਚ, ਤੇ ਇਹ ਬਹੁਤ ਸਵਾਦ ਬਣਦੇ ਆ, ਸਾਨੂੰ ਵੀ ਸਬਜ਼ੀ ਬਹੁਤ ਸਵਾਦ ਲੱਗਦੀ ਆ ਆਲੂ ਪਕੌੜਿਆਂ ਦੀ। ਤੇ ਰਾਸ਼ਨ ਵਿੱਚ ਆਪਾਂ ਪਕੌੜੇ ਵੀ ਲਿਆਂਦੇ ਆ। ਤੇ ਇਹਦਾ ਪ੍ਰਾਈਸ ਕੁਛ ਕੁਛ ਇੱਥੇ ਕੁ ਲਿਖਿਆ ਹੋਇਆ, ਪ੍ਰਾਈਸ ਨਹੀਂ ਲਿਖਿਆ ਸ਼ਾਇਦ, ਸ਼ਾਇਦ ਪੈਂਤੀ ਰੁਪਏ ਤੋਂ ਜ਼ਿਆਦਾ ਨੇ, ਵੀਹ ਰੁਪਏ ਦਾ ਪੈਕਟ ਆਇਆ ਸ਼ਾਇਦ ਇਹ। ਤੇ ਵੀਹ ਰੁਪਏ ਦਾ ਪੈਕਟ ਆ ਇਹ, ਮੈਨੂੰ ਪਤਾ ਵੀਹ ਰੁਪਏ ਦਾ ਪੈਕਟ ਆ ਇਹ। ਤੇ ਇਹ ਵੀ ਆਪਾਂ ਰਾਸ਼ਨ ਦੇ ਵਿੱਚ ਲੈ ਕੇ ਆਏ ਆ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਵਿੱਚ, ਬਾਏ ਬਾਏ। ਲਓ ਜੀ, ਮੀਂਹ ਤੋਂ ਬਾਅਦ ਹੋ ਗਿਆ ਮੌਸਮ ਸਾਫ਼, ਹਵਾ ਚੱਲਣ ਲੱਗ ਗਈ। ਫਿਰ ਵੀ ਬੱਦਲ ਹੈਗੇ ਨੇ, ਪਰ ਮੀਂਹ ਗੰਦ ਜਿਹਾ ਪਾ ਜਾਂਦਾ, ਪਰ ਉੱਦਾਂ ਬੱਦਲ ਹੈਗੇ ਨੇ ਆ ਦੇਖੋ। ਚਲੋ ਹਵਾ ਚੱਲਦੀ ਆ, ਕੱਪੜੇ ਸੁੱਕ ਜਾਣਗੇ ਆਪਾਂ ਨੇ। ਗਗਨ ਦੇ ਕੱਪੜੇ ਧੋਤੇ ਆ, ਡੈਡੀ ਦੇ ਧੋਤੇ ਆ, ਹਰਮਨ ਦੇ ਧੋਤੇ ਨੇ, ਆਪਣੇ ਕੱਪੜੇ ਸੁੱਕ ਜਾਣਗੇ। ਤੇ ਮੌਸਮ ਠੀਕ ਆ, ਚਲੋ।
ਕੋਈ ਪਤਾ ਨਹੀਂ ਕਦੋਂ ਮੀਂਹ ਆ ਜੇ ਚੜ੍ਹ ਕੇ ਉੱਦਾਂ। ਤੇ ਬਾਕੀ ਸਭ ਵਧੀਆ ਚੱਲ ਰਿਹਾ ਕੰਮ। ਤੇ ਆਪਾਂ ਹੁਣ ਕਰਾਂਗੇ ਕੰਧ, ਆਪਾਂ ਲਿਆਂਦਾ ਸੀਮਟ। ਚਲੋ ਦਿਖਾਵਾਂਗੇ ਤੁਹਾਨੂੰ ਅੱਗੇ ਅੱਗੇ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਲੱਗੀ ਦੀ ਤੇ ਘੰਟਾ ਮੈਂ ਕਿਹਾ ਫੋਨ ਕੱਟ ਦੇ, ਵੀ ਬੱਦਲ ਗੜਕਦਾ ਪਿਆ।
ਹਾਂ ਹਾਂ, ਬਿਜਲੀ ਚ ਨਹੀਂ, ਹਾਂ ਹਾਂ।
ਹਾਂ, ਕਹਿੰਦਾ ਬੱਦਲ ਗੜਕਦਾ ਪਿਆ, ਇਹਨੂੰ ਕਹਿ ਤੁਸੀਂ ਫੇਰ ਕਰੀ।
ਅੱਛਾ।
ਤੇ ਸਵੇਰੇ ਆਇਆ ਭਾਈ, ਸਵੇਰੇ ਵੀ ਉਹੀ ਕੰਮ।
ਅੱਛਾ।